ਤੁਸੀਂ ਦੇਖ ਰਹੇ ਹੋ 24 ਪੰਜਾਬ نیوز ਚੈਨਲ ਨੂੰ ਸੰਗਰੂਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿੱਚ ਲੇਡੀਜ਼ ਵਾਰਡ ਦੇ ਵਿੱਚ ਇੱਕ ਔਰਤ ਬੱਚਿਆਂ ਦੀ ਕਰਦੀ ਸੀ ਚੋਰੀ ਹਸਪਤਾਲ ਸਟਾਫ ਦੇ ਬਣ ਕੇ ਕਰਦੀ ਸੀ ਕਾਰਨਾਮੇ ਸ਼ੱਕਾਉਣ ਤੇ ਲੋਕਾਂ ਨੇ ਉਸ ਦੀ ਕੀਤੀ ਕੰਪਲੀਟ ਤੇ ਹਸਪਤਾਲ ਪ੍ਰਸ਼ਾਸਨ ਵੱਲੋਂ ਉਸ ਦੀ ਨੂੰ ਕਾਬੂ ਕਰਕੇ ਪੁਲਿਸ ਦੇ حوالے ਕਰ ਦਿੱਤਾ ਗਿਆ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਵਣਦੀ ਕਾਰਵਾਈ ਕੀਤੀ ਜਾ ਰਹੀ ਹੈ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਹਸਪਤਾਲ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਉਂ ਸਾਹਮਣੇ ਆਇਆ ਜਿੱਥੇ ਕਿ ਇਹ ਲੋੜ ਜਿੱਥੇ ਡਾਕਟਰ ਕਦੇ ਕੁਛ ਬਣ ਕੇ ਨਜ਼ਰ ਆਉਂਦੀ ਸੀ ਉਸ ਤੋਂ ਬਾਅਦ ਚੋਰੀ ਕਾਰਨ ਇਹ ਘਟਨਾ ਸਾਹਮਣੇ ਮਿਲੀ ਜਾਣਕਾਰੀ ਮਿਲੀ ਹੈ ਆਓ ਤੁਹਾਨੂੰ ਸੁਣਾਉਣੇ ਕਿਵੇਂ ਦੱਸਿਆ ਪੇਰਨ ਤੇ ਮਾਤਾ ਪਿਤਾ ਨੇ ਵਿਕਮੇ ਹੋਇਤੇ ਕੀ ਸੰਬੰਧੀ ਕੀ ਕਿਹਾ ਹਸਪੀਟਲ ਦੇ ਡਾਕਟਰ ਅਤੇ ਪੁਲਿਸ ਕਰਮਚਾਰੀ ਨੇ ਇਸ ਸੰਬੰਧੀ ਕੀ ਕਿਹਾ ਆਓ ਤੁਹਾਨੂੰ ਦੱਸਣ ਦੀ ਜ ਮੇਰਾ ਨਾਮ ਰੋਹਿਤ ਸਰ ਕੀ ਵਾਕਿਆ ਵਾਗਿਆ ਸੀ ਸਰ ਇਹ ਗੱਲ ਇਦਾਂ ਦੀ ਸੀ ਕਿ ਇੱਕ ਛਾਤੀ ਔਰਤ ਆਈ ਜੀ ਔਰ ਇੱਕ ਦੇ ਬਾਅਦ ਹਿਰਕ ਤੇ ਬੈੱਡ ਤੇ ਜਾ ਕੇ ਇਹ ਬੱਚਾ ਦਾ ਇਸ ਨੂੰ ਪਾਣੀ ਪਿਆਂਦੀ ਸੀ ਇਸ ਨੂੰ ਕੁਝ ਕਰਦੀ ਸੀ ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ ਮੈਨੂੰ ਕਹਿੰਦੀ ਤੁਹਾਡੇ ਬੇਟਾ ਹੋਏ ਕਿ ਬੇਟੀ ਮਖਾਈ ਮੇਰੇ ਬੇਟਾ ਹੋਇਆ ਜੀ ਉਹ ਮੇਰੀ ਵਾਈਫ ਨੂੰ ਕਹਿੰਦੀ ਬੇਟਾ ਮੈਨੂੰ ਦੇ ਦੋ ਜੀ ਕੈਵਨ ਚ ਮੰਗਾਇਆ ਜੀ ਅੰਦਰ ਫਿਰ ਅਸੀਂ ਬੇਟਾ ਦਿੱਤਾ ਜੀ ਉਹਨਾਂ ਨੂੰ ਵੀ ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ ਕਹਿੰਦੇ ਅਸੀਂ ਪਹਿਲਾਂ ਹੋਰ ਬੈੱਡ ਤੇ ਜਾਇਆ ਜੀ ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈ ਜੀ ਇੱਕ ਵਾਰ ਫੇਰ ਕਰਾਂਗੇ ਜੀ ਅਸੀਂ ਫੇਰ ਅੱਗੇ ਕੈਵਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਫੇਰ ਸਾਨੂੰ ਕਹਿੰਦੀ ਜੀ ਮੇਰੇ ਨਾਲ ਮਖਾਈ ਤੁਹਾਡੀ ਡਿਊਟੀ ਕਿੱਥ ਕਹਿੰਦੀ ਮੈਂ ਤੋਂ ਲੁਧਿਆਣੇ ਤੋਂ ਆ ਜੀ ਕਦੇ ਕਹਿੰਦੀ ਸੀ ਜੰਮੂ ਤੋਂ ਆ ਜੀ ਮੈਂ ਆ ਤੇ ਮੈਨੂੰ ਕਹਿੰਦੀ ਜੀ ਮੈਂ ਖਾਈ ਤੁਸੀਂ ਥੋੜੀ ਪੋਸਟ ਕੀ ਆ ਜੀ ਕਹਿੰਦੀ ਮੈਂ ਨਰਸ ਆ ਇੱਥੇ ਜੀ ਕਦੇ ਕਹਿੰਦੀ ਮੈਂ ਡਾਕਟਰ ਆ ਜੀ ਕਦੇ ਕਹਿੰਦੀ ਮੈਨੂੰ ਨਰਸ ਆ ਜੀ ਮੈਂ ਠੀਕ ਆ ਇਹ ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਆ ਜੀ ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਉੱਥੇ ਓਨਲੀ ਦੋ ਦੋ ਨਰਸਾਂ ਦੀ ਡਿਊਟੀ ਆ ਜੀ ਉਹਨਾਂ ਨੂੰ ਕਹਿੰਦੀ ਮੈਨੂੰ ਮੈਂ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ ਫਿਰ ਸਾਡਾ ਬੱਚਾ ਨੇ ਫੇਰ ਆ ਕੇ ਚੱਕਿਆ ਜੀ ਫਿਰ ਦੂਜੇ ਬਾੜ ਚ ਗਈ ਜੀ ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛੇ ਜਾ ਕੇ ਜੀ ਮੇਰੀ ਬੇਟੀ ਫਿਰ ਇਹਨਾਂ ਦੀ ਬੇਟੀ ਲੈ ਗਏ ਜੀ ਉਹ ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਲੱਗੀ ਜੀ ਬੇਟੀ ਚੱਕ ਕੇ ਫਿਰ ਇਹਨਾਂ ਨੇ ਵੀਡੀਓ ਬਣਾਈ ਵੀਡੀਓ ਬਣਾ ਕੇ ਨਰਸਾਂ ਨੂੰ ਦਿਖਾਈ ਫਿਰ ਉਹ ਕਹਿੰਦੀ ਆ ਦੇਖੋ ਜੀ ਆਹ ਕੋਣ ਹੈ ਜੀ ਤੀਜਾ ਬੰਦਾ ਵੀ ਤੁਹਾਡੇ ਦੋ ਜਣੇ ਦੀ ਟੂਟੀ ਹੈ ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ ਸਾਡਾ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ ਵੇਰਾ ਸੀ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗਿਆ ਤੰਦੇ ਦੇ ਹੱਥ ਤੋਂ ਬੱਚੇ ਖੋਈ ਜੀ ਸਨ ਤੇਰਾ ਤੇਰਾ ਨਾਮ ਕੀ ਹੈ ਤੂੰ ਕਿਹੜੀ ਏਰੀਆ ਚ ਰਹਿੰਦਾ ਹੈ ਮੇਰਾ ਨਾਮ ਰੋਹਿਤ ਹੈ ਜੀ ਮੈਂ ਸਬਜੀ ਮੰਡੀ ਕੋਲ ਰਹਿੰਦਾ ਜੀ ਇੱਕ ਵਾਕਿਆ ਖੋਦ ਹੈ ਇਹ ਸਾਰਾ ਉਹਨੇ ਲਾਲੂ ਤੁਸੀਂ 3 ਕਵੇਜ ਦਾ ਜੀ 21 ਤਰੀਕ ਹੈ ਅੱਜ 25 ਤਰੀਕ ਸੋ ਕਿਹੜੀ 25 5 ਜੀ 25 5 2025 ਜੀ ਅੱਜ ਕੀ ਨਾਮ ਤੇਰਾ ਨਾਮ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਸਾਰਾ ਮੇਰਾ ਬੇਟੇ ਨੂੰ ਸਟੋਰੀ ਕਰਦਣਾ ਅੱਜ ਦੀ ਲੇਡੀਜ਼ ਅਸੀਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ ਡਿਊਟੀ ਤੋਂ ਬਾਅਦ ਕਹਿੰਦੇ ਅਸੀਂ ਵੀ ਮੇਰੀ ਡਿਊਟੀ ਜੰਮੂ ਆ ਬੀ ਚਾਰ ਘੰਟੇ ਵਾਸਤੇ ਆਉਣੀ ਹੈ ਵੀ ਸੰਡੇ ਨੂੰ ਅਸੀਂ ਨੇ ਫਿਰ ਪੁੱਛਿਆ ਵੀ ਉਹ ਟਾਰਗਟ ਤੇ ਵਾਸਤੇ ਕੋਈ ਆਉਂਦੀ ਨਹੀਂ ਹੁੰਦਾ ਫਿਰ ਮੈਂ ਨਰਸ ਲਵੇ ਗਿਆ ਮੈਂ ਸਾਹਿਬ ਮੈਡਮ ਸੋਡੀ ਦੋ ਤੋਂ ਇਲਾਵਾ ਕਿਸੇ ਹੋਰ ਡਿਊਟੀ ਹੈਗੀ ਆ ਕਹਿੰਦੇ ਨੰਦੀ ਮਾ ਮੈਡਮ ਇੱਕ ਨਾ ਲੇਡੀ ਦੀ ਫੈਦੇ ਜੀ ਬਾਅਦ ਚ ਉਹ ਹਰ ਇੱਕ ਬੈਡ ਤੇ ਜਾ ਕੇ ਪੁੱਛਦੇ ਵੀ ਤੁਹਾਡੇ ਲਈ ਬੱਚਾ ਕੀ ਐ ਬਾ ਮੈਂ ਬਾਅਦ ਚ ਦੇਖਿਆ ਪੁੱਛਿਆ ਉਹਨਾਂ ਨੂੰ ਮਾ ਦੂਜੀ ਵਾਰ ਤਾਂ ਮੁੰਡੇ ਲਵੇ ਗੱਲ ਕਰੀ ਪਹਿਲਾਂ ਇਹਨਾ ਮੇਰਾ ਬੱਚਾ ਚੱਕੇ ਨਹੀਂ ਫਿਰ ਮੈਂ ਬੈਲਮ ਨੂੰ ਕਿਹਾ ਯਾਨੀ ਤੁਸੀਂ ਬਰਾਓ ਫਿਰ ਦੁਆ ਮਲਾਦਮ ਬੁਲਾਇਆ ਉਹਨਾਂ ਨੇ ਗੱਲਬਾਤ ਕਰੀ ਫਿਰ ਫਲਾਜਮਾਨ ਨੇ ਉਹਦੇ ਹੱਥ ਲਗਾਏ ਤੇ ਠੰਡ ਕਿਥੋ ਦੀ ਗੱਲ ਹੈ ਵਾਲੀ ਕਿਹੜੇ ਹੱਥ ਹਸਤਾਲ ਦੀ ਗੱਲ ਹੈ ਸਰੂਰ ਦੇ ਬਲਾਸ ਹਸਤਾਲ ਦੀ ਜੀ ਦਾ ਸਰ ਸਾਹਿਬ ਇਹਨਾਂ ਦਾ ਆਪਣਾ ਨਾਮ ਦੱਸੋ ਉਸ ਤੋਂ ਬਾਅਦ ਫਿਰ ਅੱਗੇ ਤਾਂ ਕੀ ਵੀ ਵਾਕਿਆ ਹੋਇਆ ਬੱਚਾ ਚੁੱਪ ਹੋ ਗਿਆ ਮੈਂ ਸਾਰਾ ਡਾਕਟਰ ਵਿਨੋਦ ਕੁਮਾਰ ਸੀਨੀਅਰ ਮੈਡੀਕਲ ਅਫਸਰ ਮਰੀ ਜੁਆਇਨਿੰਗ ਇਥੇ ਟ੍ਰਾਂਸਫਰ ਹੋਈ ਸੀ ਪਹਾਣੀਗੜ੍ਹ ਤੋਂ ਮੈਂ ਬਈ ਤੇ ਇੱਕ ਨੂੰ ਜੁਆਇਨ ਕੀਤਾ ਅੱਜ 2:30 ਵਜੇ ਦੀ ਗੱਲ ਹੈ ਇੱਥੇ ਕੋਈ ਅਨਨੋਨ ਲੇਡੀ ਲੋਕਾਂ ਦੇ ਬੱਚਿਆਂ ਨੂੰ ਚੱਕ ਰਹੀ ਸੀ ਕਿਸੇ ਦੇ ਪੈਸਿਆਂ ਨੂੰ ਦੇਖ ਰਹੀ ਸੀ ਕਿਸੇ ਦੇ ਪਰਸਨ ਨੂੰ ਹੱਥ ਪਾ ਰਹੀ ਸੀ ਉਹ ਕਹਿੰਦੀ ਮੈਂ ਇੱਥੇ ਹੀ ਏਮਪਲਾਈ ਹਾਂ ਇੱਥੇ ਐਮਰਜੈਂਸੀ ਵੀ ਝੂਠ ਬੋਲ ਰਹੀ ਸੀ ਸਾਡੇ ਸਟਾਫ ਨੇ ਡਾਕਟਰ ਸਾਹਿਬ ਨੇ ਡਾਕਟਰ ਏਕੀ ਦੀ ਜੁੜੀ ਚੱਲ ਰਹੀ ਸੀ ਉਹਨਾਂ ਨੇ ਗੌਰ ਕੀਤੀ ਲੋਕਾਂ ਨੇ ਧਿਆਨ ਲਾਇਆ ਮੁਸਤਦੀ ਦਿਖਾਈ ਉਹਨੂੰ ਫੜ ਲਿਆ ਫੜ ਕੇ ਉਹਨੂੰ ਆਪਾਂ ਪੁਲਿਸ ਚੌਕੀ ਬਣੀ ਹੋਈ ਹੈ ਥਾਣੇ ਇੱਥੇ ਉਹਨਾਂ ਨੂੰ ਫੋਨ ਕਰ ਅਲਰੇਡੀ ਨੂੰ ਚ ਲੈ ਗਏ ਨੇ ਫੜ ਕੇ। ਇੱਥੇ ਇੱਕ ਲੇਡੀ ਡਾਕਟਰ ਦੀ ਡਿਊਟੀ ਵੀ ਹੁੰਦੀ ਹੈ ਜੀ। ਹਾਂਜੀ ਹਾਂਜੀ 24 ਘੰਟੇ ਡਿਊਟੀ ਹੁੰਦੀ ਹੈ ਜੀ ਡਾਕਟਰ ਹਰਪੀ ਤੇ ਰੇਖੀ ਨੇ। ਇਹ ਡਿਊਟੀ ਤੇ ਸੀ। ਜਦੋਂ ਨੇ ਧਿਆਨ ਚ ਆਇਆ ਇਹਨਾਂ ਨੇ ਮੈਨੂੰ ਦੱਸਿਆ ਫਿਰ ਮੈਂ ਰੁਕਾ ਭਜਵਾ ਕੇ ਇਹਨਾਂ ਨੂੰ ਪੁਲਿਸ ਨੂੰ ਬੁਲਾਇਆ। ਅਸੀਂ ਕੀ ਵਾਰ ਇੱਥੇ ਚੱਕਰ ਵੀ ਮਾਰ ਕੇ ਠੀਕ ਕਰ ਤੇ ਕੋਈ ਡਾਕਟਰ ਲੇਡੀ ਡਾਕਟਰ ਕੋਈ ਨੀ ਸਿਰਫ ਲੱਸਾ ਹੀ ਜੀਆ ਤੇ ਉਹ ਕਾਰੀਆਂ ਕਿੰਨੀ ਦੇਰ ਵਾਸਤੇ ਜਿਵੇਂ ਅੱਜ ਸੰਡੇ ਐ ਕਿੰਨੀ ਦੇਰ ਵਾਸਤੇ ਕਾਰਜਾਂਗੇ ਸਿੱਤੀ ਹੋਣੀਆਂ ਇਹਨਾਂ ਨੂੰ। ਜਿਵੇਂ ਲੰਚ ਕਰਨ ਜਾਣਾ ਹੁੰਦਾ ਜੀ। ਆਨ ਕਾਲ ਡਿਊਟੀ ਹੁੰਦੀ ਹੈ ਸੰਡੇ ਜਿਵੇਂ ਨਾ ਰਾਊਂਡ ਦਾ ਕਲੌਕ ਤਾਂ ਸਾਡੇ ਕੋਲ ਅਰਗੈਨਿਕਲਸ ਚਾਰ ਹੀ ਨੇ ਰਾਊਂਡ ਦਾ ਕਲੌਕ ਤਾਂ ਬੈਠ ਨਹੀਂ ਸਕਦਾ ਜਦੋਂ ਲੋਡ ਹੁੰਦੀ ਆ ਉਸੇ ਵੇਲੇ ਆ ਜਾਂਦੇ ਨੇ ਆਨ ਕਾਲ ਡਿਊਟੀ ਹੁੰਦੀ ਹੈ ਇਹਨਾਂ ਦੀ ਮਸਤੀ ਲੇਬਰੂਮ ਚ ਇਹਨਾਂ ਦੀ ਆਨ ਕਾਲ ਚੱਲਦੀ ਹੈ ਉਹਨਾਂ ਉੱਪਰ ਕੀ ਕਾਰਵਾਈ ਹੋਈ ਜੀ ਪੁਲਿਸ ਨੂੰ ਫੜਾਤਾ ਜੀ ਅਸੀਂ ਉਹਨੂੰ ਲੇਡੀ ਨੂੰ ਰੁਕਾ ਭੇਜਤਾ ਬਾਕੀ ਜੋ ਪੁਲਿਸ ਕਾਰਵਾਈ ਕਰੂਗੀ ਜਾਂ ਸਾਡੇ ਤੋਂ ਕੋਈ ਚੀਜ਼ ਚਾਹੀਦੀ ਹੋਵੇ ਉਹਨਾਂ ਨੂੰ ਦੇਵਾਂਗੇ ਜਰੂਰ ਕੋਈ ਹੋਰ ਵੀ ਕੋਈ ਇੱਥੇ ਕੋਈ ਤੁਹਾਨੂੰ ਸਟਾਫ ਦੀ ਹੈ ਕਿਸੇ ਵੀ ਦੀ ਜਿਹੜੀ ਲੋੜ ਦੀ ਕੋਈ ਲੋੜ ਹੈਗੀ ਇੱਥੇ ਉਹ ਦੱਸਦਾ ਡਿਟੇਲ ਵੀ ਦੱਸਣਗੇ ਤੁਹਾਨੂੰ ਇਸ ਕੇਸ ਬਾਰੇ ਤੇ ਆਪਣੀ ਡ ਯੋਨ ਇਹ ਕੀ ਵਾਕਿਆ ਹੋਇਆ ਅੱਜ ਬੱਚੇ ਨੂੰ ਅਕਚੁਅਲੀ ਅੱਜ ਮੈਂ ਔਨ ਕਾਲ ਸੀਗੀ ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੋਈ ਅਨਨੋਨ ਮਹਿਲਾ ਹੈ ਅਗਿਆਤ ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰਾਂ ਕਿ ਮੈਂ ਐਮਰਜੈਂਸੀ ਵਾਰਡ ਚ ਲੱਗੀ ਹੋਈ ਆ ਪਰ ਸਾਡੇ ਸਟਾਫ ਨੇ ਉਹਨੂੰ ਪਛਾਣ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ ਇਹ ਐਮਰਜੈਂਸੀ ਚ ਕੰਮ ਨਹੀਂ ਕਰਦੀ ਹੈ ਇਹ ਤੇ ਕੋਈ ਅਗਿਆਤ ਮਹਿਲਾ ਹੈ ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਇਹ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ ਚੱਕ ਕੇ ਗੋਦੀ 'ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ ਲੇਡੀਜ਼ ਨੇ ਜੋ ਲੇਡੀ ਸਟਾਫ ਸੀਗੀ ਸਾਰੀ ਤੇ ਫਿਰ ਮੈਂ ਐਸਐਮਓ ਸਾਹਮਣੂ ਇਨਫਾਰਮ ਕਰਤਾ ਨਾਲ ਦੇ ਨਾਲ ਸਰ ਆ ਗਏ ਸਰ ਨੇ ਪੁਲਿਸ ਨੂੰ ਇਨਫਾਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ ਐਕਚੁਅਲੀ ਕੋਈ ਛੋਟੀ ਗੱਲ ਨਹੀਂ ਕਿ ਉਹ ਹੋਤੀ ਇਸਨੇ ਕੋਈ ਸ਼ਿਕਾਇਤ ਨਹੀਂ ਹੈ ਗਈ ਹਾਂ ਐਕਚੁਅਲੀ ਸਾਡੇ ਕੋਲ ਸਿਵਲ ਹਸਪਤਾਲ ਦੇ ਪਰਿਸਰ ਦੇ ਅੰਦਰ ਹੀ ਟੌਕੀ ਬਣਾ ਦਿੱਤੀ ਗਈ ਹੈ ਜਿਸ ਦੇ ਕਰਕੇ ਸਾਨੂੰ ਹੁਣ ਬਹੁਤ ਸੁਵਿਧਾਵਾਂ ਹੋ ਗਈਆਂ ਬਹੁਤ ਅੱਛੀ ਫੈਸਿਲਿਟੀ ਹੋ ਗਈ ਕਿ ਕੋਈ ਵੀ ਇਹੋ ਜਿਹਾ ਵਾਕਿਆ ਹੁੰਦਾ ਹੈ ਤੇ ਨਾਲ ਦੇ ਨਾਲ ਪੁਲਿਸ ਆ ਜਾਂਦੀ ਹੈ ਤੇ ਲੋਕਾਂ ਦੀ ਹੈਲਪ ਲਈ ਆ ਕੇ ਔਰ ਇਹੋ ਜਿਹਾ ਜਿਵੇਂ ਅੱਜ ਹੀ ਇਨਸੀਡੈਂਟ ਹੋਇਆ ਤੇ ਕੋਈ ਇਹਦੇ ਕਰਕੇ ਦੇਖੋ ਕਿਸੇ ਨਾਲ ਵੀ ਕੁਝ ਵਾਪਰ ਸਕਦਾ ਸੀਗਾ ਜਿਵੇਂ ਕਿਸੇ ਦਾ ਬੱਚਾ ਚੱਕ ਕੇ ਲੈ ਜਾਂਦੀ ਲੋਕਾਂ ਦੇ ਪਰਸ ਪੂਰ ਚੱਕ ਕੇ ਲੈ ਜਾਂਦੀ ਮੋਬਾਈਲ ਚੱਕ ਕੇ ਲੈ ਜਾਂਦੀ ਤੇ ਉਹ ਇਹੋ ਜਿਹਾ ਕੋਈ ਵੀ ਚੀਜ਼ ਨਾ ਹੋਏ ਇਸ ਕਰਕੇ ਪੁਲਿਸ ਨੇ ਨਾਲ ਦੇ ਨਾਲ ਆਈ ਐਕਸ਼ਨ ਲਿਆਂ ਬਹੁਤ ਵਧੀਆਂ ਹੋ ਗਿਆ ਕੰਮ ਅਗਰ ਸਾਨੂੰ ਸਿਕਿਉਰਿਟੀ ਗਾਰਡ ਵੀ ਮਿਲ ਜਾਣ ਇਥੇ ਰਾਉਂਡ 24 ਹੋ ਜਾਊਗਾ ਤੇ ਹੋਰ ਵੀ ਵਧੀਆ ਹੋ ਜਾਊਗਾ ਸਟਾਫਰਸ ਨੇ ਉਹਨਾਂ ਨੂੰ ਕੋਈ ਮਤਲਬ ਵਰਦੀ ਨਹੀਂ ਅਲਾਉ ਕੀਤੀ ਹੋਤੀ ਤੁਸੀਂ ਇਹਦੀ ਵਰਦੀ ਹਮੇਸ਼ਾ ਪਾ ਕੇ ਰੱਖਣੀ ਆ ਇਹ ਹੈਗੀ ਆ ਜੀ ਵਰਦੀ ਹੈਗੀ ਆ ਸਟਾਫਰਸ ਨੇ इस बारे तो सी एसएमओ साहब ने कुवारी पूछते हैं जी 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 नहीं, नहीं लेकिन स्टाफ तो नर्सेस तो ले देखो मैं भी एक एम्प्लॉय हूँ वो भी एम्प्लॉय है अपना एसएमओ साहब नलगल कर लेंगे जी जी नहीं लैब कोट है ना ने पाया होंगे ना नून व्हाइट कोट हाफ जो हाफ स्लीव्स है वो है पाके रख रही हैं उस ट ਇਸ ਬਾਰੇ ਕੁਝ ਕੋਡ ਦੱਸੋਗੇ ਜੋ ਹੋ ਨਹੀਂ ਹੈਗਾ ਕਿਸ ਨੇ ਮਤਲਬ ਕੋਡ ਪਾਇਆ ਹੋਇਆ ਜਾਂ ਕੋਈ ਆਪਰੇਟ ਅਡਰੈਸ ਕੋਈ ਕੋਈ ਹੈ ਇੱਕ ਵਾਰੀ ਆਪਾਂ ਇਸ ਨੂੰ ਸਭ ਨਾਲ ਗੱਲ ਕਰ ਲੈਂਦੇ ਹਾਂ ਇਸ ਬਾਰੇ ਅੰਤਕਲ ਮਾਮਲਾ ਆਇਆ ਸੀਗਾ ਨਿਗਾ ਦੇ ਵਿੱਚ ਕਿ ਉਹ ਇੱਕ ਔਰਤ ਬੱਚੇ ਲੈ ਕੇ ਜਾਂਦੀ ਫਿਰਦੀ ਸੀ ਉਹਦੇ ਬਾਰੇ ਕੀ ਕਹੋਗੇ ਇਹ ਕਹਿੰਦਾ ਸਾਨੂੰ ਹਸਪੀਟਲ ਦੇ ਵਿੱਚੋਂ ਫੋਨ ਵੀ ਆ ਗਿਆ ਸੀਗਾ ਤੇ ਜਿਹੜੀ ਔਰਤ ਹੈ ਬੱਚਾ ਵਾਰਡ ਦੇ ਵਿੱਚ ਚਲੀ ਗਈ ਸੀ ਉਥੋਂ ਹਰਪਾਲ ਸਿੰਘ ਹੈ ਬਸ ਇਹ ਰੰਜੀ ਖੇੜਾ ਤੇ ਉਹਨੂੰ ਚੈੱਕ ਅਪ ਕਰਨ ਦੇ ਮਾਨੇ ਨਾਲ ਉਹ ਬੱਚੀ ਨੂੰ ਉਹਨੇ ਉਠਾ ਲਿਆ ਸੀਗਾ ਆਉਣ ਤੋਂ ਬਾਅਦ ਜਦੋਂ ਉਹਨੇ ਪਤਾ ਕੀਤਾ ਸਟਾਫ ਤੋਂ ਇਹ ਇੱਕ ਲੇਡੀ ਜੀ ਕੌਣ ਹੈ ਉਹ ਕਹਿੰਦੇ ਵੀ ਸਾਡੇ ਨਾਲ ਸਟਾਫ ਮੈਂਬਰ ਹੈ ਨਾ ਇਹ ਹਸਪੀਟਲ ਦੀ ਕੋਈ ਕਰਮਚਾਰੀ ਤੁਹਾਨੂੰ ਸ਼ੱਕ ਹੋਇਆ ਉਹ ਦੂਜੀ ਬਾੜ ਚਲੀ ਗਈ ਸੀ ਉਸ ਸਮੇਂ ਦੂਸਰੀ ਬਾੜ ਦੇ ਜਦੋਂ ਗਿਆ ਉੱਥੇ ਉਹਨੇ ਇੱਕ ਬੱਚਾ ਹੋਰ ਤੱਕਿਆ ਸੀ ਪੋਸਟ ਨੇ ਫਿਰ ਜਦੋਂ ਸਵਾਲ ਕੀਤਾ ਤਾਂ ਉਹ ਕੋਈ ਤਸੱਲੀ ਵਕਤ ਜਵਾਬ ਨਹੀਂ ਦੇ ਸਕੀ ਫਿਰ ਉਹ ਤੋਂ ਫੜ ਕੇ ਸਾਡੇ ਕੋਲ ਲਿਆਏ ਸੀਗੇ ਬੱਚੇ ਉਹਨਾਂ ਨੇ ਮੁੱਖ ਦੇ ਸਵਾਲ ਲੈ ਸੀਗੇ ਤੇ ਅਸੀਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀਗਾ ਜੇਕਰ ਸਰ ਮੁਕਦਮਾ ਕਿਹੜੀ ਕ੍ਰੀਏਟ ਘਾਰਾ ਲੱਗੀ ਹੈ ਕਿ ਇਹਦੇ ਉੱਪਰ ਮੁਕਦਮਾ ਲੱਗੋਇ ਕਿੱਥੋਂ ਦੀ ਰਹਿਣ ਵਾਲੀ ਹੈ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਜੀ ਮੁਕਦਮਾ ਨੰਬਰ 18 255 25 ਦਰਜ ਕੀਤਾ ਤੇ 137 2 ਬੀ ਐਨ ਐਸ ਤੇ ਇਹ ਵੀ ਅरेस्ट ਪਾ ਲਈ ਸੀ ਨੇ ਤੇ ਅੱਜ ਜੁਰਮਾਨਾ ਲੈ ਕੇ ਅਗਲੀ ਕੋਸ਼ਿਸ਼ ਕਰਾਂਗੇ ਕਿ ਐਡੇ ਨਾਲ ਕੋਈ ਹੋਰ ਵੀ ਕੋਈ ਨੀ ਬੋਲੋ ਤੁਸੀਂਗਾ ਨਹੀਂ ਹਜੇ ਕੱਲ ਨੀਡ ਦਰਜ ਕੀਤਾ ਮਕਦਮਾ ਤੇ ਬਾਕੀ ਫਿਰ ਪੁੱਛਕਿਸ਼ ਪੂਰੇ ਪ੍ਰੋਪਰ ਕਰਨੀ ਸੀ ਕਿ ਮੈਡੀਕਲ ਕਰਵਾਇਆ ਕੰਡੇ ਦਾ ਡਾਕਟਰ ਪਾਸੋਂ ਕੋਈ ਮੈਂਟਲੀ ਤੌਰ ਤੇ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਤੇ ਇਸ ਕਰਕੇ ਅੱਜ ਜੁਰਮਾਨਾ ਲੈ ਕੇ ਥਰੋਲੀ ਕੋਸ਼ਿਸ਼ ਕਰਾਂਗੇ ਜੇ ਹੋਰ ਗੱਲ ਸਾਹਮਣੇ ਆਊਗੀ ਫਿਰ ਉਹ ਦਮੀ ਕਾਰਵਾਈ ਵਿੱਚ ਲਿਆ ਦੇਣਗੇ ਇਹ ਗ੍ਰੋ ਵੀ ਹੋ ਸਕਦਾ ਜੀ ਇਸ ਦਾ ਹਾਂ ਜੀ ਰਿਮਾਂਡ ਲਵਾਵਾਂਗੇ ਰਿਮਾਂਡ ਤੋਂ ਹੱਥ ਕਲੀਅਰ ਕਰਾਂਗੇ ਜੋ ਵੀ ਹੋਇਆ ਇੱਕ ਰਿਮਾਂਡ ਦੌਰਾਨ ਪਤਾ ਲੱਗ ਜਾਣਾ ਹੈ ਇਹਦੇ ਕੋਲ ਕੋਈ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ ਕੋਈ ਇਹਦੇ ਕੋਈ ਕੋਈ ਹੋਰ ਕੋਈ ਚੀਜ਼ ਇਹਦੇ ਅ ਮੇਰੇ ਪਾਸ ਵਿੱਚ ਕੋਈ ਹੋਰ ਕੋਈ ਨਹੀਂ ਜੀ ਕੋਈ ਐਦਾਂ ਦੀ ਕੋਈ ਚੀਜ਼ ਨਹੀਂ ਬਰਾਮਦ